ਸ਼੍ਰੀ ਮੁਖਸਰ ਸਾਹਿਬ ਦੇ ਸਕੂਲ ਦੇ ਵਿੱਚ ਵਿਦਿਆਰਥੀ ਨਾਲ ਕੁੱਟਮਾਰ ਹੋਈ ਹੈ ਬੱਚੇ ਦੇ ਚਿਹਰੇ ਤੇ ਕੁੱਟਮਾਰ ਦੇ ਨਿਸ਼ਾਨ ਪਾਏ ਗਏ ਨੇ ਸੀਵਰ ਹਸਪਤਾਲ ਦੇ ਵੱਲੋਂ ਐਮ ਐਲ ਆਰ ਜਾਰੀ ਹੋਣ ਤੇ ਮਾਮਲਾ ਦਰਜ ਕੀਤਾ ਗਿਆ ਫਿਲਹਾਲ ਪ੍ਰਿੰਸੀਪਲ ਨੇ ਸਾਰੇ ਮਾਮਲੇ ਦੇ ਵਿੱਚ ਆਪਣੀ ਸਫਾਈ ਵੀ ਦਿੱਤੀ ਹੈ। ਸ਼੍ਰੀ ਮੁਖਸਰ ਸਾਹਿਬ ਦੇ ਸਕੂਲ ਚ ਵਿਦਿਆਰਥੀ ਨਾਲ ਕੁੱਟਮਾਰ ਹੋਈ ਹੈ ਜਿੱਥੇ ਕਿ ਬੱਚੇ ਦੇ ਚਿਹਰੇ ਤੇ ਕੁੱਟਮਾਰ ਦੇ ਨਿਸ਼ਾਨ ਪਾਏ ਗਏ। ਅਕੈਡਮੀ ਸ਼੍ਰੀ ਮੁਖਸਰ ਸਾਹਿਬ ਸਕੂਲ ਵਿੱਚ پڑھਦਾ ਹੁੰਦਾ ਮੰਨਿਆ ਗਿਆ ਤੇ ਪਾਸ ਚੱਲ ਜਾਂਦਾ ਸੀ। ਅਸੀਂ ਕਲਾਸ ਵਿੱਚ 6 ਜਣੇ ਬੈਠੇ ਸੀ ਦੋ ਕੁੜੀਆਂ ਤੇ ਚਾਰ ਮੁੰਡੇ ਸੀ। ਸਾਡੇ ਫਲੋਰ ਕੋਆਰਡੀਨੇਟਰ ਮੈਡਮ ਆਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ 파ਰਮ ਨਹੀਂ ਕਰ ਰਹੇ ਤੇ ਮੈਂ ਕੱਗ ਸੀਟ ਤੇ ਜਾਣ ਲੱਗਾ ਤੇ ਉਹਨਾਂ ਨੇ ਮੇਰੇ ਮੂੰਹ ਤੇ ਜੋਰ ਦੀ ਥੱਪੜ ਮਾਰਿਆ ਤੇ ਫਿਰ ਉਹ ਮੈਂ ਦੂਜਾ ਮਾਰਨ ਲੱਗੇ ਤੇ ਮੈਂ ਡਰ ਕੇ ਹੱਥ ਅੱਗੇ ਕਰਤਾ ਮੈਨੂੰ ਕਹਿੰਦੇ 18 ਸਾਲ ਚ ਮੇਰੇ ਨਾਲ ਕਿਸੇ ਨੇ ਇਦਾਂ ਦਾ ਕੋਈ ਵੇਰ ਨਹੀਂ ਕੀਤਾ ਤੇ ਮੈਨੂੰ ਤੀਜੇ ਕੁ ਪੀਰੀਅਡ 11 ਤੋਂ 11.5 ਦੇ ਵਿੱਚ ਵਿੱਚ ਮੈਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ ਆਫਿਸ ਤੇ ਤੇ ਉਸ ਕੋਆਰਡੀਨੇਟਰ ਮੈਡਮ ਨੇ ਕਿਹਾ ਕਿ ਥੱਲੇ ਜਾ ਕੇ ਸੌਰੀ ਮੰਗ ਲੈ ਤੇ ਮੈਂ ਫਿਰ ਪ੍ਰੋਫੈਸਰ ਗਿਆ ਤਾਂ ਮੈਨੂੰ ਕੋਈ ਗੱਲ ਨਹੀਂ ਪੁੱਛੀ ਨਾ ਕੋਈ ਕੋਸ਼ਿਸ਼ ਨਹੀਂ ਕੀਤਾ ਮੈਨੂੰ ਡੰਡਾ ਚੱਕ ਲਿਆ ਤੇ ਜੋਰ-ਜੋਰ ਦੀ ਮਾਰਨ ਲੱਗੇ ਤੇ ਨਾਲ ਹੱਥਾਂ ਤੇ ਮਾਰਿਆ ਫਟੋਈ ਤੇ ਫਿਰ ਇੱਥੇ ਬਾਹ ਤੇ ਮਾਰੇ ਉਸ ਤੋਂ ਬਾਅਦ ਪ੍ਰਾਈਵੇਟ ਪਾਰਸੇ ਵੀ ਮਾਰਿਆ ਫਿਰ ਚਪੇੜਿਆ ਮਾਰਿਆ ਉਸ ਤੋਂ ਬਾਅਦ ਮੈਨੂੰ ਕਹਿੰਦੇ ਤੂੰ ਮੇਰਾ ਹੱਥ ਫੜ ਕੇ ਮੈਨੂੰ ਮਾਰ ਤੇ ਮੈਨੂੰ ਕਹਿੰਦੇ ਮੈਂ ਤੇਰੇ ਤੇ ਇਹੋ ਜਿਹੀ ਕਾਤੂਗੀ ਕਿ ਤੈਨੂੰ ਵੀ ਅੱਗੇ ਪੇਪਰ ਨਹੀਂ ਦੇ ਸਕਾਂਗਾ ਤੇ ਮੈਂ ਕਿਸੇ ਸਕੂਲ ਚ ਜਾ ਸਕਾਂਗਾ ਮੈਨੂੰ ਕਹਿੰਦੇ ਵੀ ਉਲਟਾ ਮੈਨੂੰ ਕਹਿੰਦੇ ਕਿ ਮੈਂ ਤੇਰੇ ਤੇ ਐਫ ਆਈ ਆਰ ਕਰਾਉਂਗੀ 4 ਵਜੇ ਸੀ ਹਸਪਤਾਲ ਗਏ ਹਸਪਤਾਲ ਸਾਡੀ ਐਲਐਮਐਲਰ ਕੱਟੀ ਤੇ ਉੱਥੇ ਵੀ ਲਿਖਿਆ ਗਿਆ ਛੱਟਾਂ ਦੀ ਬਾਹ ਤੇ ਵੱਜੀ ਆ ਧੀਰੇ ਦੇ ਵੱਜੀ ਆ ਪ੍ਰਾਈਵੇਟ ਪਾਰਟ ਤੇ ਸਵੈਲਿੰਗ ਹੈ ਗਈ ਆ ਮੇਰਾ ਨਾਮ ਵਿਕ੍ਰਮ ਪ੍ਰਤਾਪ ਸਿੰਘ ਆ ਜੀ ਮੇਰਾ ਬੇਟਾ ਤੇ ਇਹਦੀ ਪਤਸੋ ਬਹੁਤ ਕੁੱਟਮਾਰ ਹੋਈ ਜਾਂਦੇ ਨਾਲ ਸਕੂਲ ਦੇ ਵਿੱਚ ਇਹਦੀ ਮੈਡਮ ਦਾ ਫੋਨ ਆਇਆ ਵੈਸ ਪ੍ਰਿੰਸੀਪਲ ਬਰਾੜ ਹੈਗੇ ਆ ਕਹਿੰਦੇ ਵੀ ਇਸ ਕਰਕੇ ਤੁਹਾਡੇ ਬੱਚਾ ਪਾਠ ਨਹੀਂ ਕਰ ਰਿਹਾ ਸੀਗਾ ਤੇ ਇਹਨੇ ਮੈਡਮ ਨਾਲ ਮਿਸਬੀਹਵ ਕੀਤਾ ਤੇ ਉਹ ਉਹ ਥੱਪੜ ਮਾਰ ਰਹੇ ਸੀ ਤੇ ਦੁੱਧਾ ਦੁੱਧਾ ਮਾਰਨ ਲੱਗੇ ਤੇ ਇਹਨੇ ਹੱਥ ਅੱਗੇ ਕਰ ਲਿਆ ਤੇ ਅੱਗੇ ਨੇ ਮੀਨਿੰਗ ਇਹ ਉਹਨਾਂ ਦਾ ਬਿਆਨ ਇਹ ਸੀਗਾ ਕਿ ਅੱਗੋਂ ਫੜ ਲੈਣੇ ਤੇ ਮੈਂ ਕਿਹਾ ਮੈਡਮ ਮੈਂ ਸੌਰੀ ਫੀਲ ਕਰਦਾ ਤੇ ਬਾਕੀ ਜੇ ਤੁਹਾਨੂੰ ਲੋੜ ਹੈਗੀ ਆ ਤੇ ਮੈਂ ਆ ਜਨਾ ਸਕੂਲ ਮੈਂ 2-3 ਘੰਟੇ ਦੇ ਵਿੱਚ ਉਹ ਕਹਿੰਦੇ ਨਹੀਂ ਵੀਰ ਜੀ ਮੈਂ ਖੜ ਜਾ ਮੈਂ ਕੱਲ ਆ ਜਾਊਗਾ ਕਹਿੰਦੇ ਨਹੀਂ ਵੀਰ ਜੀ ਤੁਸੀਂ ਪਲੀਜ਼ ਬੱਚੇ ਨੂੰ ਸਮਝਾਓ ਤੇ ਉਸ ਤੋਂ ਬਾਅਦ 11 11.5 ਦੇ ਰਾਉਂਡ ਇਹਨਾਂ ਨੂੰ ਬੁਲਾਇਆ ਫੇਰ ਉਸੇ ਕੋਆਰਡੀਨੇਟਰ ਮੈਡਮ ਨੇ ਉਹ ਕਹਿੰਦੇ ਵੀ ਤੈਨੂੰ ਪ੍ਰਿੰਸੀਪਲ ਨੇ ਬੁਲਾਇਆ ਜਾ ਕੇ ਸੌਰੀ ਫਿਰ ਤਾ ਤੇ ਇਹ ਗਿਆ ਮੈਡਮ ਨੇ ਪੁੱਛ ਨਹੀਂ ਪੁੱਛਿਆ ਕੁਝ ਨਹੀਂ ਕੀਤਾ ਨਾਲ ਦੀ ਨਾਲ ਇਹ ਕਹਿੰਦੇ ਡੰਡੇ ਭਰੋਣੇ ਸ਼ੁਰੂ ਕਰਦੇ ਤੂੰ ਇਹ ਤੋਂ ਮਾਰੇ ਆ ਬਾਹ ਤੇ ਮਾਰੇ ਆ ਜੀ ਤੇ ਪ੍ਰਾਈਵੇਟ ਪਾਰਕ ਤੇ ਵੀ ਮਾਰੇ ਆ ਤੇ ਉਸ ਤੋਂ ਬਾਅਦ ਇਹ ਆ ਗਿਆ ਫੇਰ ਇਹ ਇਹਨੂੰ ਕਾਫੀ ਮਤਲਬ ਕਿ ਅਬੂਗ ਲੈਂਗੁਏਜ ਸ਼ੁਰੂ ਉਹਨੇ ਕੀਤੀ ਵੀ ਹੁਣ ਮੈਨੂੰ ਮਾਰ ਕੇ ਦਿਖਾ ਜਾ ਮੇਰੇ ਹੱਥ ਫੜ ਕੇ ਦਿਖਾ ਤੇ ਉਸ ਤੋਂ ਬਾਅਦ ਫਿਰ ਇਹਨੇ ਸੌ ਫਿਰ ਵੀ ਸੌਰੀ ਫੀਲ ਕਰਦਾ ਰਿਹਾ ਇਹ ਮੈਨੂੰ ਆਇਆ ਸੀਗਾ ਵੀ ਚਲੋ ਮਾੜਾ ਮੋਟਾ ਹੋਣਾ ਕੋਈ ਬੱਚੇ ਨੇ ਗਲਤੀ ਕੀਤੀ ਆ ਥੱਪੜ ਲਾਤੇ ਹੁਣ ਜਦੋਂ ਅਸੀਂ ਘਰੇ ਆ ਕੇ ਦੇਖਿਆ ਇਹਦੇ ਆਪਣੇ ਲਾਸਾਂ ਪਈਆਂ ਹੋਈਆਂ ਡੰਡਿਆਂ ਨਾਲ ਬੈੱਟੇ ਵੀ ਸਾਰੇ ਥੱਲੇ ਆਪਣੇ ਪ੍ਰਾਈਵੇਟ ਪਾਰਟ ਤੇ ਵੀ ਇਹਦੇ ਸਵੈਲਿੰਗ ਹੋਈ ਹੋਈ ਸੀ ਫਿਰ ਅਸੀਂ ਹਸਪੀਟਲ ਲੈ ਕੇ ਗਏ ਸਿਵਲ ਹਸਪੀਟਲ ਉੱਥੇ ਉਹਨਾਂ ਨੇ ਦੇਖਿਆ ਐਗਜ਼ਾਮਨ ਕੀਤਾ ਜੀ ਉਹਨਾਂ ਨੇ ਕਿਹਾ ਵੀ ਇਹਨੇ ਪ੍ਰਾਈਵੇਟ 파ਟ ਤੇ ਸਵੇਲਿੰਗ ਹੈ ਤੇ ਐਮਐਲਆਰ ਕੱਟਤੀ ਸੀ ਉਹਨਾਂ ਨੇ ਨਿਤਨੇਮ ਦੇ ਟਾਈਮ ਦੇ ਵਿੱਚ ਇਹਨੇ ਗੁੱਟਕਾਰ ਖੁਦ ਵੀ ਨਹੀਂ ਲਿਆ ਕਿਉਂਕਿ ਇਹ ਲੇਟ ਆਇਆ ਸੀ ਜਿਹੜੇ ਵਕਤ ਇਹਨੇ ਜੱਪਤੀ ਸਾਡਾ 파ਟ ਕਰ ਰਿਹਾ ਸੀ ਉਹਨਾਂ ਨੂੰ ਵੀ ਗੱਲਾਂ ਚਲਾ ਕੇ ਤੇ ਦੱਸ ਕੇ ਦੱਸ ਰਿਹਾ ਸੀ ਕਿ ਮੈਂ ਲੇਟ ਕਿਉਂ ਹਾਂ ਤਾਂ ਜਿਹੜਾ ਟੀਚਰ ਕੋਆਰਡੀਨੇਟਰ ਸੀ ਉਹਨੇ ਇਹਨੂੰ ਕਿੱਥੇ ਖੜਾ ਹੋ ਜਾ ਨਿਤਨੇਮ ਦੇ ਵਿੱਚ ਗੱਲਾਂ ਕਿਉਂ ਕਰ ਰਹੇ ਹੋ ਬਾਤ ਇਹ ਨੂੰ ਇਹ ਲੱਗਿਆ ਕਿ ਛਾਤੀ ਤੇ ਮੈਨੂੰ ਮਾਰੇਗਾ ਤੇ ਇਹਨੇ ਟੀਚਰ ਦੀ ਕੁੱਟ ਕੇ ਬਾਹ ਫੜ ਲਈ ਟੀਚਰ ਦੀ ਇਹਦੇ ਤੇ ਬੱਚਾ ਸੀਨੀਅਰ ਕਲਾਸ ਦਾ ਸਟੂਡੈਂਟ ਹੈ ਤਾਂ ਕਿਹਾ ਤਾਂ ਉਹ ਟੀਚਰ ਮੇਰੇ ਕੋਲ ਆਏ ਕਿ ਮੈਡਮ ਇਸ ਤਰ੍ਹਾਂ ਤਾਂ ਅੱਜ ਦਾ ਇਹਨੇ ਨਿਵਾ ਫੜੀ ਕੰਨ ਗਲਾਂ ਵੀ ਖੰਮ ਦੇ ਦਿੱਸੇ ਤਾਂ ਮੈਂ ਕਾਉਨਸਲਿੰਗ ਵਾਸਤੇ ਬੱਚੇ ਨੂੰ ਲਿਖ ਲਾਇਆ ਸੀ ਤੇ ਜਦੋਂ ਬੱਚੇ ਨੂੰ ਬੁਲਾਇਆ ਥੰਨੇ ਤਾਂ no doubt ਕਿ ਮੈਂ ਥੱਪੜ ਵੀ ਲਾਇਆ ਮੈਂ ਇਸ ਲਈ ਤਾਂ ਹੁਣ ਤਾਂ ਨਹੀਂ ਹੁੰਦੀ ਇਹ ਬਹੁਤ ਵੱਡੀ ਗੱਲ ਹੈ ਕਿਸੇ ਲੇਡੀ ਸਟਾਫ ਦੀ ਮਾਂ ਫੜਨਾ ਤੁਹਾਨੂੰ ਪਤਾ ਹੈ ਕਿ ਸਾਡੇ ਸਮਾਜ ਕਿਸ ਤਰ੍ਹਾਂ ਦੇ ਹਨ ਤਾਂ ਮੈਨੂੰ ਲੱਗਿਆ ਕਿ ਮੇਰਾ ਬੱਚਾ ਆ ਅੱਜ ਇਹਨੂੰ ਗਲਤੀ ਕੀਤੀ ਤਾਂ ਕੋਈ ਝੋਲ ਕਰੇਗਾ ਇਸ ਕਰਕੇ ਮੈਂ ਬੱਚੇ ਨੂੰ ਯੂਰਤ ਇੱਕ ਲਾਈ ਹੈ ਤਪੜ ਮਾਰਿਆ ਬੱਚੇ ਨੂੰ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਐਮਐਲਆਰ ਸਾਨੂੰ ਰਸੀਵ ਹੋਈ ਹੈ ਸਰਕਾਰੀ ਹਸਪੀਟਲ ਵੱਲੋਂ ਤੇ ਉਸ ਦੇ ਉੱਤੇ 115 2 ਬਿਜ਼ਨਸ ਤੇ 3 5 ਬਿਜ਼ਨਸ ਤਹਿਤ ਜਿਹੜੇ ਡੀਡੀਆਰ ਮੁੱਢਲੇ ਤੌਰ ਤੇ ਰਜਿਸਟਰ ਕੀਤੀ ਗਈ ਹੈ ਇੱਥੇ ਜਿਹੜੇ ਸੱਟਾਂ ਬੱਚੇ ਦੇ ਸਿੰਪਲ ਸੱਟਾਂ ਲੱਗੀਆਂ ਪਾਇੰਗਲ ਨੇ ਡਾਕਟਰ ਦੇ ਮੁਤਾਬਕ ਸਿੰਪਲ ਹਰਟ ਸਾਈਨਾਂ ਸੀ ਕਿਆਂ ਤੇ ਇਹਦੇ ਵਿੱਚ ਦੋ ਟੀਚਰਜ਼ ਦੇ ਖਿਲਾਫ ਅਸੀਂ ਐਮਐਲਆਰ ਦੇ ਅਕੋਰਡਿੰਗ ਅਸੀਂ ਆਫ ਦੀ ਡੀਡੀਆਰ ਲੌਂਚ ਕੀਤੀ ਕਈ ਆਗੂ ਕਾਲੀ ਆਗੂ